Haryana Roadways ਵੱਲੋਂ ਚੰਡੀਗੜ੍ਹ ਨੂੰ PGI ਨੂੰ ਸਿੱਧੀ ਬੱਸ ਜਿਹੜੀ ਹੈ ਹਰਿਆਣਾ ਰੋਡਵੇਜ਼ ਦੀ ਚਲਾਈ ਜਾ ਰਹੀ ਸੀ। ਹਾਲਾਂਕਿ ਪਿਛਲੇ ਦਿਨੀ ਜੇਕਰ ਕਿਹਾ ਜਾਵੇ ਤਾਂ ਉਹ ਬੱਸ ਨੂੰ ਬਾਉਂਡ ਵੀ ਕੀਤਾ ਗਿਆ ਸੀਗਾ, ਕਿਉਂਕਿ ਇਨਲੀਗਲ ਦੱਸਿਆ ਜਾ ਰਿਹਾ ਸੀ। ਔਰ ਇਸ ਨੂੰ ਲੈ ਕੇ ਜੇਕਰ ਹਰਿਆਣੇ ਔਰ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ CTU ਬੱਸਾਂ ਨੂੰ ਵੀ ਕਿਤੇ ਨਾ ਕਿਤੇ ਬਾਉਂਡ ਕੀਤਾ ਗਿਆ, ਆਪਣੇ ਡਿਪੂ ਦੇ ਵਿੱਚ ਖੜਾ ਕੀਤਾ ਗਿਆ। ਹਾਲਾਂਕਿ ਗਿਆਰਾਂ ਬੱਸਾਂ ਜਿਹੜੀਆਂ ਹਜੇ ਵੀ CTU ਦੀਆਂ ਉਹ ਹਰਿਆਣਾ ਰੋਡਵੇਜ਼ ਦੇ ਡਿਪੂ ਦੇ ਵਿੱਚ ਜ਼ਰੂਰ ਨੇ, ਪਰ ਕਿਤੇ ਨਾ ਕਿਤੇ ਲਗਾਤਾਰ ਰੋਸ ਜਿਹੜਾ ਉਹ ਵਧਦਾ ਜਾ ਰਿਹਾ ਹੈ। ਦੋਨਾਂ ਪਾਸੇ ਸਰਕਾਰਾਂ ਦੇ ਵਿੱਚ ਆਪਸ ਵਿੱਚ ਰੋਸ ਜਿਹੜਾ ਉਹ ਜ਼ਰੂਰ ਵੱਧ ਗਿਆ, ਜਿਸ ਦੇ ਚੱਲਦਿਆਂ ਅੱਜ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ CTU ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਧਾਨ ਸਾਹਿਬ ਨੇ, ਪ੍ਰਧਾਨ ਸਾਹਿਬ, ਅਗਰ ਆਪਾਂ ਗੱਲ ਕਰੀਏ CTU ਦੀ, ਇੱਕ ਪਾਸੇ ਤਾਂ CTU ਦੀਆਂ ਬੱਸਾਂ ਜਿਹੜੀਆਂ ਬਾਉਂਡ ਕੀਤੀਆਂ ਹੋਈਆਂ ਨੇ ਉਧਰ ਹਰਿਆਣਾ ਦੇ ਵਿੱਚ, ਤੇ ਦੂਸਰੇ ਪਾਸੇ ਪਹਿਲਾਂ ਸ਼ੁਰੂਆਤ ਜਿਹੜੀ ਉਹ ਚੰਡੀਗੜ੍ਹ ਵੱਲੋਂ ਹੋਈ ਸੀਗੀ, ਇਲੀਗਲ ਦੱਸਿਆ ਜਾ ਰਿਹਾ ਸੀਗਾ।
ਹਾਂ ਬਿਲਕੁਲ ਜੀ, ਜੋ ਬੱਸ ਲੀਗਲ ਹੈ, ਅਸੀਂ ਆਪ ਨੂੰ ਬਾਰ-ਬਾਰ ਕਹਿ ਰਹੇ ਹਾਂ ਵੀ ਜਿਹੜਾ ਨੋਟੀਫਿਕੇਸ਼ਨ ਹੈ ਭਾਰਤ ਸਰਕਾਰ ਦਾ ਵੀ ਚੰਡੀਗੜ੍ਹ ਪ੍ਰਸ਼ਾਸਨ ਦਾ ਵੀ, ਉਹ ਉਸ ਚੀਜ਼ ਨੂੰ ਅਲਾਉ ਨਹੀਂ ਕਰਦਾ ਵੀ ਕੋਈ ਵੀ ਐਸਟੀਯੂ ਕੋਈ ਵੀ ਟਰਾਂਸਪੋਰਟ ਜਾਂ ਲੋਕਲ ਸਰਵਿਸ ਦੇਵੇਗੀ। ਤੇ ਇਸ ਕਰਕੇ ਜਦੋਂ ਸ਼ੁ- ਸ਼ੁਰੂਆਤ ਕੀਤੀ ਗਈ ਸੀ, ਉਹ ਲੀਗਲ ਗੱਡੀ ਆਈ ਸੀ। ਸਰ, ਮੈਂ ਇਹ ਵੀ ਗੱਲ ਕਲੀਅਰ ਕਰਨਾ ਚਾਹੁੰਦਾ ਵੀ ਉਹਨਾਂ ਨੇ ਇੱਕ ਪੀਐਲ ਹਾਈ ਕੋਰਟ 'ਚ ਡਾਲੀ ਸੀ ਹਰਿਆਣੇ ਵੱਲੋਂ, ਤਾਂ ਹਾਈ ਕੋਰਟ ਨੇ ਵੀ ਫੈਸਲਾ ਦਿੱਤਾ ਵੀ ਤੁਸੀਂ ਜਿਹੜੀ ਕੰਸਰਨ ਮੈਨੇਜਮੈਂਟ ਹੈ ਉਹਦੇ ਨਾਲ ਗੱਲਬਾਤ ਕਰਕੇ ਫਿਰ ਬੱਸ ਚਲਾਈ ਜਾਵੇਗੀ। ਤੇ ਉਸ ਤੋਂ ਬਾਅਦ ਉਹਨਾਂ ਗੱਲਬਾਤ ਕਰਨ ਦੀ ਬਜਾਏ ਡਾਇਰੈਕਟ ਬੱਸ ਸਰਵਿਸ ਸ਼ੁਰੂ ਕਰਤੀ, ਤੇ ਉਸ ਦੇ ਵਿਰੋਧ ਵਿੱਚ ਆਪਾਂ ਉਹ ਬੱਸ ਨੂੰ ਰੋਕਿਆ ਗਿਆ ਤੇ ਬਾਉਂਡ ਕੀਤਾ ਗਿਆ। ਪਰ ਉਸ ਤੋਂ ਬਾਅਦ ਉਹ ਲਗਾਤਾਰ ਹੀ ਜਿਹੜੀ ਪ੍ਰਸ਼ਾਸਨ ਤੇ ਸਾਡੀ ਮੈਨੇਜਮੈਂਟ ਤੇ ਆ, ਚੰਡੀਗੜ੍ਹ ਪ੍ਰਸ਼ਾਸਨ ਤੇ ਪ੍ਰੈਸ਼ਰ ਹੋਣ ਕਾਰਨ ਕਰਕੇ ਉਹ ਬੱਸ ਦੇ ਹਫ਼ਤੇ ਤੋਂ ਪਹਿਲਾਂ ਬੱਸ ਲਗਾਤਾਰ ਚੱਲ ਰਹੀ ਹੈ।
ਪਰ ਆਹਮੋ ਸਾਹਮਣੇ ਜ਼ਰੂਰ ਹੁੰਦੇ ਹੋਏ ਨਜ਼ਰ ਆ ਰਹੇ, ਚਾਹੇ ਪੰਚਕੂਲੇ ਦੀ ਗੱਲ ਕਰੀਏ ਚਾਹੇ ਚੰਡੀਗੜ੍ਹ ਦੀ ਗੱਲ ਕਰੀਏ, ਉਦੋਂ ਤੁਸੀਂ ਬੱਸ ਰੋਕਦੇ ਹੋ, ਉਹ ਤੁਹਾਡੀਆਂ ਬੱਸਾਂ ਰੋਕਦੇ ਨੇ।
ਤੇ ਸਰ, ਸਾਡੀਆਂ ਨਹੀਂ ਬੱਸਾਂ ਰੋਕੀਆਂ, ਬਿਲਕੁਲ ਨਜਾਇਜ਼ ਰੋਕੀਆਂ ਗਈਆਂ। ਉਹਨਾਂ ਪੂਰਨ ਤੌਰ ਤੇ ਸੌ ਪਰਸੈਂਟ ਡਾਕੂਮੈਂਟ ਸਾਡੀ ਗੱਡੀਆਂ ਨੂੰ ਪ੍ਰਾਪਤ ਨੇ। ਸਾਡੀ CTU ਦੀ ਇੱਕ ਖਾਸੀਅਤ ਹੈ, ਭਾਵੇਂ ਲੋਕਲ ਹੈ ਭਾਵੇਂ ਲੌਂਗ ਰੂਟ ਹੈ, ਇੱਕ ਵੀ ਗੱਡੀ ਸਪੈਸ਼ਲ ਨਹੀਂ ਚਲਾਈ ਜਾਂਦੀ ਜੋ ਟਾਈਮ ਟੇਬਲ 'ਚ ਨਾ ਹੋਵੇ, ਜਿਹਦਾ ਜਿਹਦਾ ਕਾਗਜ਼ ਪੱਤਰ ਨਾ ਹੋਵੇ। ਟੋਟਲ ਸਾਡੀਆਂ ਲੌਂਗ ਰੂਟ ਤੇ ਵੀ ਬੱਸਾਂ ਚੱਲ ਰਹੀਆਂ ਨੇ, ਹਰ ਟਾਈਮ ਟੇਬਲ ਵਾਲੀ ਗੱਡੀ ਚਲਾਉਂਦੀ, ਇੱਕ ਵੀ ਗੱਡੀ ਸਪੈਸ਼ਲ ਅਸੀਂ ਭੇਜਦੇ ਨਹੀਂ, ਸਾਡੀ ਮੈਨੇਜਮੈਂਟ ਅਲਾਉ ਨਹੀਂ ਕਰਦੀ। ਉਹ ਜਿਹੜੀਆਂ ਬੱਸਾਂ ਰੋਕੀਆਂ ਗਈਆਂ ਬਿਲਕੁਲ ਨਜਾਇਜ਼ ਰੋਕੀਆਂ ਗਈਆਂ। ਜਿਹੜੀ ਇਹ ਬੱਸ ਰੋਕ ਚੱਲ ਰਹੀ ਹੈ, ਅਸੀਂ ਇੱਕ ਦਿਨ ਰੋਕੀ ਸੀ, ਉਹ ਹਫ਼ਤੇ ਤੋਂ ਬੱਸਾਂ ਰੁਕੀਆਂ ਹੋਈਆਂ ਨੇ, ਪਰ ਇਹ ਬੱਸ ਅੱਜ ਵੀ ਨਜਾਇਜ਼ ਚੱਲ ਰਹੀ ਹੈ ਕਿਉਂਕਿ ਜਿਹੜਾ ਨੋਟੀਫਿਕੇਸ਼ਨ ਹੈ ਉਹ ਇਸ ਚੀਜ਼ ਨੂੰ ਅਲਾਉ ਨਹੀਂ ਕਰ ਰਿਹਾ।
ਤੇ ਕਿਵੇਂ ਦੇਖਦੇ ਹੋ ਕਿ ਇਸ ਬੱਸ ਦੇ ਉੱਤੇ ਐਕਸ਼ਨ ਨਹੀਂ ਲਿੱਤਾ ਜਾ ਰਿਹਾ, ਇਸ ਬੱਸ ਨੂੰ ਰੋਕਿਆ ਨਹੀਂ ਜਾ ਰਿਹਾ, ਹਾਲਾਂਕਿ ਤੁਹਾਡੀ ਬੱਸਾਂ ਜ਼ਰੂਰ ਉੱਥੇ ਰੱਖੀਆਂ ਹੋਈਆਂ ਨੇ?
ਸਰ, ਉਹਦਾ ਜਿਹੜਾ ਹੁਣ ਅਸੀਂ ਜੋ ਮਹਿਸੂਸ ਕਰ ਰਹੇ ਸੀ ਪਿਛਲੇ ਅੱਜ ਤੱਕ ਵੀ ਜਿਹੜਾ ਪੋਲੀਟੀਕਲ ਪ੍ਰੈਸ਼ਰ ਸੀ, ਪਰ ਜੋ ਅੱਜ ਐਡਵਾਈਜ਼ਰ ਸਾਹਿਬ ਨੇ ਅਧਿਅਕਸ਼ਤਾ ਦੇ ਵਿੱਚ ਮੀਟਿੰਗ ਹੋਈ ਹੈ, ਸਾਨੂੰ ਉਹ ਤੋਂ ਆਸ ਦੀ ਕਰਨ ਦਿਖੀ ਹੈ ਵੀ ਜਿਹੜਾ ਨੋਟੀਫਿਕੇਸ਼ਨ ਦੇ ਮੁਤਾਬਕ ਹੀ ਫੈਸਲਾ ਲਿਆ ਜਾਊਗਾ। ਤੇ ਅੱਜ ਜੋ ਚੰਡੀਗੜ੍ਹ ਪ੍ਰਸ਼ਾਸਨ ਹੈ ਹਰਿਆਣਾ ਸਰਕਾਰ ਨੂੰ ਲੈਟਰ ਲਿਖਣ ਜਾ ਰਿਹਾ ਵੀ ਆਪ ਤੁਹਾਡੀ ਬੱਸ ਜਿਹੜੀ ਇਲੀਗਲ ਆ ਇਹਨੂੰ ਬੰਦ ਕੀਤਾ ਜਾਵੇ।
ਕਿੰਨੇ ਸਮੇਂ ਦਾ ਟਾਈਮ ਜੇਕਰ ਕਿਹਾ ਜਾਵੇ ਤਾਂ ਉਸ ਲੈਟਰ ਦੇ ਵਿੱਚ ਲਿਖਿਆ, ਕਿਉਂਕਿ ਜੇਕਰ ਬੱਸ ਦੀ ਗੱਲ ਕਰੀਏ ਤਾਂ ਤੁਸੀਂ ਕਹਿ ਰਹੇ ਹੋ ਇਲੀਗਲ ਚੱਲ ਰਹੀ ਹੈ, ਤਾਂ ਲੈਟਰ ਜਿਹੜਾ ਉਹ ਲਿਖ ਦਿੱਤਾ ਗਿਆ, ਕਿੰਨੇ ਦਿਨਾਂ 'ਚ ਲੱਗਦਾ ਉਮੀਦ ਹੈ ਕਿ ਉਹਦੇ ਸੁਣਵਾਈ ਹੋਊਗੀ?
ਸਰ, ਉਹਦੇ ਲੈਟਰ ਦੇ ਵਿੱਚ ਟਾਈਮ ਦਾ ਤਾਂ ਮੈਂਸ਼ਨ ਹੋਇਆ ਨਹੀਂ ਹੋਇਆ, ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਅਸੀਂ ਅੱਜ ਜਿਹੜਾ ਪ੍ਰੋਗਰਾਮ ਸੀ, ਪ੍ਰੋਟੈਸਟ ਸੀ ਸਾਡਾ, ਇਹਨੂੰ ਇੱਕ ਵਨ ਵੀਕ ਵਾਸਤੇ ਡੈਫਰ ਕੀਤਾ ਹੈ। ਨਹੀਂ ਤੇ ਜਿਹੜਾ ਪੁਤਲਾ ਫੂਕਣਾ ਸੀ ਅੱਜ ਫੂਕਿਆ ਜਾਣਾ ਸੀ, ਪਰ ਜੋ ਸਾਨੂੰ ਮੈਨੇਜਮੈਂਟ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਇਸ਼ਾਰਾ ਆਇਆ ਵੀ ਤੁਹਾਡਾ ਜਿਹੜਾ ਕੰਮ ਆ, ਜੋ CTU ਦਾ ਡਿਮਾਂਡ ਆ, ਉਸ ਤੇ ਸਹੀ ਤਰੀਕੇ ਨਾਲ ਗੌਰ ਕੀਤੀ ਜਾ ਰਹੀ ਆ, ਇਸ ਕਾਰਨ ਇੱਕ ਵਨ ਵੀਕ ਦਾ ਟਾਈਮ ਦਿੱਤਾ ਹੈ। ਇਹਦੇ ਅਗਲੇ ਹਫਤੇ ਫੇਰ ਜਿਹੜਾ ਪੁਤਲਾ ਹਰਿਆਣਾ ਸਰਕਾਰ ਦਾ ਜ਼ਰੂਰ ਫੂਕਿਆ ਜਾਵੇਗਾ ਤੇ ਉਸ ਤੋਂ ਬਾਅਦ ਵੀ ਅਗਲਾ ਐਕਸ਼ਨ ਜਿਹੜੀ ਯੂਨੀਅਨ ਕੋਈ ਸਖਤ ਐਕਸ਼ਨ ਲੈਣ ਵਾਸਤੇ ਤਿਆਰ ਰਹੇਗੀ।
ਅਗਰ CTU ਦੀ ਗੱਲ ਕਰੀਏ ਤਾਂ CTU ਦੇ ਹਜ਼ਾਰਾਂ ਹੀ ਬੱਸਾਂ ਅਪ ਡਾਊਨ ਕਰਦੀਆਂ ਨੇ PGI ਤੋਂ, ਇੱਕ ਹਰਿਆਣਾ ਤੋਂ ਬੱਸ ਜਿਹੜੀ ਆ ਰਹੀ ਹੈ, ਲੱਗਦਾ ਨਹੀਂ ਕਿ CTU ਨੂੰ ਵੀ ਅੱਗੇ ਆਪਣਾ ਰੂਟ ਵਧਾਉਣਾ ਚਾਹੀਦਾ ਤੇ ਕਿਆ ਕਿ ਹਰਿਆਣਾ ਰੋਡਵੇਜ਼ ਨੂੰ ਇਹ ਸਟੈਪ ਜਿਹੜੇ ਚੁੱਕਣ ਦੀ ਗੱਲ ਹੀ ਨਾ ਹੁੰਦੀ?
ਹਾਂਜੀ ਤੇ ਸਰ, ਅਸੀਂ ਤਾਂ ਬੇਨਤੀ ਕਰ ਰਹੇ ਹਾਂ, ਸਾਡੀ ਜਿਹੜੀ CTU ਆ, ਹੁਣ ਤੁਸੀਂ ਦੇਖ ਲਓ ਮੋਹਾਲੀ ਦੇ ਅੰਦਰ ਵੀ ਸਰਵਿਸ ਬਹੁਤ ਵਧੀਆ ਤਰੀਕੇ ਨਾਲ ਦਿੱਤੀ ਆ, ਪੰਚਕੂਲੇ ਵੀ ਦਿੱਤੀ ਜਾ ਰਹੀ ਹੈ। ਜੇ kalka ਤੋਂ ਕੋਈ ਜ਼ਰੂਰਤ ਹੈ ਤੇ ਉਹ ਜਿੱਦਾਂ ਪਹਿਲਾਂ ਲੈਟਰ ਲਿਖੇ ਸੀ ਵੀ CTU ਨੂੰ ਤੁਸੀਂ ਜਿਹੜੀ ਸਰਵਿਸ ਹੈ ਪੰਚਕੂਲੇ ਨੂੰ ਦਿਓ, ਤਾਂ ਅਸੀਂ kalka ਨੂੰ ਦੇਣ ਵਾਸਤੇ CTU ਤਿਆਰ ਹੈ। ਜੇ kalka ਦੇ ਪਬਲਿਕ ਨੂੰ ਸਰਵਿਸ ਦੇਣੀ ਆ ਤਾਂ CTU ਉੱਥੇ ਵੀ ਸਰਵਿਸ ਦੇਣ ਵਾਸਤੇ ਤਿਆਰ ਹੈ।
ਜ਼ਰੂਰ ਅਗਰ ਲੈਟਰ ਦੀ ਗੱਲ ਕਰੀਏ ਤਾਂ ਲੈਟਰ ਜਿਹੜੀ ਹੈ ਇੱਕ ਜ਼ਰੂਰ ਲਿਖ ਦਿੱਤੀ ਗਈ ਹੈ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਤਾਂ ਕਿ ਬੱਸ ਦੇ ਉੱਤੇ ਸੁਣਵਾਈ ਜਿਹੜੀ ਹੈ ਉਹ ਕੀਤੀ ਜਾਵੇ, ਕਿਉਂਕਿ ਕਿਹਾ ਜਾ ਰਿਹਾ ਕਿ ਇਲੀਗਲ ਹੈ ਬੱਸ ਜਿਹੜੀ ਹੈ ਉਹ ਚੰਡੀਗੜ੍ਹ ਆ ਰਹੀ ਹੈ। ਪਰ ਫਿਲਹਾਲ ਜੇਕਰ ਸੂਤਰਾਂ ਦੀ ਮੰਨੀਏ ਤਾਂ ਲਗਾਤਾਰ ਇਸ ਲੈਟਰ ਦੇ ਉੱਤੇ ਸੁਣਵਾਈ ਜਿਹੜੀ ਉਹ ਹੋਣੀ ਸ਼ੁਰੂ ਹੋ ਚੁੱਕੀ ਹੈ ਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਹਰਿਆਣਾ ਰੋਡਵੇਜ਼ ਦੀ ਬੱਸ PGI ਆਉਂਦੀ ਹੈ ਉਸ ਨੂੰ ਚੱਕੇ ਜਿਹੜੇ ਨੇ ਉਹ ਜਾਮ ਹੋ ਸਕਣ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ Ajit, Web TV.